ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹਰਪ੍ਰੀਤ ਸੋਢੀ। ਅੱਜ ਦੀ ਕਹਾਣੀ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ। ਇਸ ਸਟੋਰੀ ਵਿੱਚ ਦੋ ਬੰਦਿਆਂ ਦਾ ਮਰਡਰ ਹੋ ਜਾਂਦਾ ਹੈ, ਖੂਨ ਹੋ ਜਾਂਦਾ ਹੈ ਤੇ ਉਸ ਨੂੰ ਲੱਭਣ ਵਾਸਤੇ ਪੁਲਿਸ ਦਿਨ ਰਾਤ ਇੱਕ ਕਰਦੀ ਹੈ, ਤਰ੍ਹਾਂ ਤਰ੍ਹਾਂ ਦੇ ਸਬੂਤ ਇਕੱਠੇ ਕਰਦੀ ਹੈ, ਸੀਸੀਟੀਵੀ ਕੈਮਰੇ ਤੱਕ ਖੰਗਾਲ ਦਿੰਦੀ ਹੈ ਸ਼ਹਿਰ ਦੇ, ਸਾਰਾ ਕੁਝ ਕਰ ਲੈਂਦੀ ਹੈ, ਪਰ ਉਹਨਾਂ ਦੇ ਹੱਥ ਖਾਲੀ ਦੇ ਖਾਲੀ ਰਹਿ ਜਾਂਦੇ ਹਨ। ਤੇ ਉਸ ਤੋਂ ਬਾਅਦ ਇੰਨਾ ਕੁਝ ਹੋਣ ਦੇ ਬਾਵਜੂਦ ਫਿਰ ਜੋ ਉੱਥੋਂ ਦੇ ਮੁੱਖ ਮੰਤਰੀ ਹੁੰਦੇ ਹਨ, ਉਹਨਾਂ ਨੂੰ ਇਹਦੇ ਵਿੱਚ ਹਸਤକ୍ଷੇਪ ਕਰਨਾ ਪੈਂਦਾ ਹੈ, ਇਸ ਦੇ ਵਿੱਚ ਇੰਟਰਫੇਅਰ ਕਰਨਾ ਪੈਂਦਾ ਹੈ। ਤੇ ਫਿਰ ਕਿਸ ਤਰ੍ਹਾਂ ਜਿਹੜੇ ਮੁਜਰਮ ਹਨ, ਕਿਸ ਤਰ੍ਹਾਂ ਉਹਨਾਂ ਨੂੰ ਪਕੜਿਆ ਜਾਂਦਾ ਹੈ, ਕਿਸ ਤਰ੍ਹਾਂ ਉਹਨਾਂ ਤੱਕ ਪਹੁੰਚਿਆ ਜਾਂਦਾ ਹੈ, ਸਾਰਾ ਇਸ ਸਟੋਰੀ ਵਿੱਚ ਤੁਸੀਂ ਸੁਣੋਗੇ। ਬਹੁਤ ਹੀ ਜ਼ਿਆਦਾ ਇੰਟਰਸਟਿੰਗ ਸਟੋਰੀ ਹੈ ਦੋਸਤੋ। ਤੇ ਹੁਣ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਤੇ ਕਹਾਣੀ ਹੈ ਉੜੀਸਾ ਦੇ ਪਟਨਾਗੜ੍ਹ ਸ਼ਹਿਰ ਦੀ। ਇਸ ਸ਼ਹਿਰ ਵਿੱਚ ਪੰਜ ਜੀਆਂ ਦਾ ਖੁਸ਼ੀ-ਖੁਸ਼ੀ ਇੱਕ ਪਰਿਵਾਰ ਰਹਿੰਦਾ ਹੁੰਦਾ ਹੈ, ਜਿਸ ਵਿੱਚ ਰਵਿੰਦਰ ਕੁਮਾਰ ਸਾਹੂ ਜੋ ਕਿ ਘਰ ਦੇ ਮੁਖੀਆ ਹੁੰਦੇ ਹਨ ਤੇ ਉਹਨਾਂ ਦੀ ਪਤਨੀ ਸੰਯੁਕਤਾ ਸਾਹੂ ਤੇ ਇੱਕ ਬੇਟਾ ਸੋਮਿਆ ਸ਼ੇਖਰ ਸਾਹੂ ਤੇ ਇੱਕ ਉਹਨਾਂ ਦੀ ਲੜਕੀ ਦਿਵਿਆ ਸਾਹੂ ਤੇ ਇੱਕ ਸਭ ਤੋਂ ਬਜ਼ੁਰਗ ਔਰਤ ਜਿਮਾਮਨੀ ਸਾਹੂ, ਜੋ ਕਿ ਰਵਿੰਦਰ ਕੁਮਾਰ ਸਾਹੂ ਦੀ ਮਾਂ ਸੀ। ਰਵਿੰਦਰ ਕੁਮਾਰ ਸਾਹੂ ਪਟਨਾਗੜ੍ਹ ਸ਼ਹਿਰ ਦੇ ਵਿੱਚ ਜਵਾਹਰ ਲਾਲ ਕਾਲਜ ਦੇ ਵਿੱਚ ਲੈਕਚਰਰ ਹੁੰਦੇ ਹਨ ਤੇ ਉਹਨਾਂ ਦੀ ਪਤਨੀ ਜੋਤੀ ਵਿਕਾਸ ਜੂਨੀਅਰ ਕਾਲਜ ਦੇ ਵਿੱਚ ਪ੍ਰਿੰਸੀਪਲ ਹੁੰਦੇ ਹਨ ਤੇ ਉਹਨਾਂ ਦਾ ਬੇਟਾ ਇੱਕ ਕੰਪਨੀ ਵਿੱਚ ਇੰਜੀਨੀਅਰ ਲੱਗਿਆ ਹੁੰਦਾ ਹੈ ਤੇ ਬੇਟੀ ਉਹਨਾਂ ਦੀ ਇੰਗਲੈਂਡ ਵਿੱਚ ਸਟੱਡੀ ਕਰਦੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜੋ ਉਹਨਾਂ ਦੀ ਬਜ਼ੁਰਗ ਦਾਦੀ ਹੁੰਦੀ ਹੈ, ਉਹ ਹਾਊਸ ਵਾਈਫ ਹੈ, ਘਰੇ ਹੀ ਰਹਿੰਦੀ ਹੈ, ਬਜ਼ੁਰਗ ਹੁੰਦੀ ਹੈ। ਤੇ ਪਰਿਵਾਰ ਵਿੱਚ ਪੈਸੇ ਦੀ ਵੀ ਕੋਈ ਕਮੀ ਨਹੀਂ ਹੁੰਦੀ, ਕਿਉਂਕਿ ਸਾਰੇ ਹੀ ਖਾਣ ਕਮਾਉਣ ਵਾਲੇ ਹੁੰਦੇ ਹਨ। ਤੇ ਉਸ ਤੋਂ ਬਾਅਦ ਜਦੋਂ ਸਾਰਾ ਕੁਝ ਸਹੀ ਹੁੰਦਾ ਹੈ ਤਾਂ ਉਹ ਆਪਣੇ ਵਾਸਤੇ ਬਹੁਤ ਸੋਹਣਾ ਜਿਹਾ ਘਰ ਵੀ ਪਾਉਂਦੇ ਹਨ ਤੇ ਆਪਣਾ ਘਰ ਵਿੱਚ ਕੁਝ ਸਮੇਂ ਬਾਅਦ ਉਹ ਸ਼ਿਫਟ ਹੋ ਜਾਂਦੇ ਹਨ। ਜਦੋਂ ਘਰ ਵਿੱਚ ਸ਼ਿਫਟ ਹੋ ਜਾਂਦੇ ਹਨ ਤਾਂ ਕੁਝ ਸਮਾਂ ਲੰਘਦਾ ਹੈ ਤੇ ਉਹ ਸੋਚਦੇ ਹਨ ਕਿ ਕਿਉਂ ਨਾ ਹੁਣ ਆਪਾਂ ਆਪਣੇ ਬੇਟੇ ਸੋਮੇ ਸ਼ੇਖਰ ਸਾਹੂ ਦੀ ਸ਼ਾਦੀ ਕਰ ਦਿੱਤੀ ਜਾਵੇ। ਤਾਂ ਉਹ ਇਸ ਗੱਲ ਲਈ ਸਾਰੇ ਹੀ ਐਗਰੀ ਹੋ ਜਾਂਦੇ ਹਨ ਤੇ ਉਹਦੇ ਲਈ ਇੱਕ ਲੜਕੀ ਪਸੰਦ ਕਰਦੇ ਹਨ, ਜਿਹਦਾ ਨਾਮ ਹੁੰਦਾ ਹੈ ਰੀਮਾ ਰਾਣੀ ਸਾਹੂ। ਵਿਆਹ ਦੀ ਤਰੀਕ ਰੱਖ ਦਿੱਤੀ ਜਾਂਦੀ ਹੈ ਤੇ ਉਸ ਤੋਂ ਪਹਿਲਾਂ ਉਹਨਾਂ ਦੀ ਬੇਟੀ ਪੰਜ ਦਿਨ ਦੀਆਂ ਛੁੱਟੀਆਂ ਲੈ ਕੇ ਵਿਆਹ ਵਿੱਚ ਸ਼ਾਮਲ ਹੋਣ ਲਈ ਵੀ ਆ ਜਾਂਦੀ ਹੈ। ਤੇ ਹੁਣ ਜਦੋਂ ਸਾਰਾ ਪਰਿਵਾਰ ਇਕੱਠਾ ਹੁੰਦਾ ਹੈ, ਬੜੀ ਖੁਸ਼ੀ-ਖੁਸ਼ੀ ਧੂਮ-ਧਾਮ ਨਾਲ ਉਹ ਵਿਆਹ ਕਰਦੇ ਹਨ। ਤੇ ਉਸ ਤੋਂ ਬਾਅਦ ਦੋ ਦਿਨ ਬਾਅਦ ਵੀਹ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਰਿਸੈਪਸ਼ਨ ਕਰਦੇ ਹਨ ਅਤੇ ਰਿਸੈਪਸ਼ਨ ਵਿੱਚ ਰਿਸ਼ਤੇਦਾਰ ਵਗੈਰਾ ਸਾਰੇ ਹੀ ਆਏ ਹੁੰਦੇ ਹਨ। ਇੱਕ ਦੋ ਦਿਨਾਂ ਵਿੱਚ ਜਦੋਂ ਰਿਸ਼ਤੇਦਾਰ ਸਾਰੇ ਆਪਣੇ ਆਪਣੇ ਘਰੇ ਚਲੇ ਜਾਂਦੇ ਹਨ, ਪੜੋਸੀ ਆਪਣੇ ਘਰੇ ਚਲੇ ਜਾਂਦੇ, ਸਾਰੇ ਪਰਿਵਾਰ ਵਿੱਚ ਹੁਣ ਛੇ ਮੈਂਬਰ ਹੋ ਜਾਂਦੇ ਹਨ। ਤੇ ਬਾਈ ਫਰਵਰੀ ਨੂੰ ਬੇਟੀ ਨੇ ਵਾਪਸ ਆਪਣੇ ਕਾਲਜ ਵਿੱਚ ਸਟੱਡੀ ਕਰਨ ਯਾਨੀ ਕਿ ਬਾਹਰਲੇ ਇੰਗਲੈਂਡ ਵਿੱਚ ਜਾਣਾ ਹੁੰਦਾ ਹੈ। ਤੇ ਜੋ ਉਰਸ ਦਾ ਪਿਤਾ ਹੁੰਦਾ ਹੈ ਰਵਿੰਦਰ ਕੁਮਾਰ ਸਾਹੂ, ਉਹ ਉਸ ਨੂੰ ਦਿੱਲੀ ਏਅਰਪੋਰਟ ਤੇ ਛੱਡਣ ਲਈ ਚਲੇ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਉਹਨਾਂ ਦੀ ਪਤਨੀ ਹੁੰਦੀ ਹੈ, ਉਹ ਵੀ ਆਪਣੇ ਕਾਲਜ ਚਲੀ ਜਾਂਦੀ ਹੈ ਤੇ ਹੁਣ ਘਰ ਵਿੱਚ ਤਿੰਨ ਮੈਂਬਰ ਬਚਦੇ ਹਨ, ਸੋਮੇ ਸ਼ੇਖਰ ਸਾਹੂ ਤੇ ਉਸ ਦੀ ਪਤਨੀ ਰੀਮਾ ਰਾਣੀ ਸਾਹੂ ਤੇ ਇੱਕ ਉਹਨਾਂ ਦੀ ਬਜ਼ੁਰਗ ਦਾਦੀ। ਤੇ ਉਸ ਤੋਂ ਬਾਅਦ ਸੋਮੇ ਸ਼ੇਖਰ ਸਾਹੂ ਆਪਣੀ ਪਤਨੀ ਨੂੰ ਚਾਹ ਬਣਾਉਣ ਲਈ ਕਹਿੰਦਾ ਹੈ ਤੇ ਉਸ ਦੀ ਪਤਨੀ ਰਸੋਈ ਵਿੱਚ ਚਾਹ ਬਣਾਉਣ ਲਈ ਚਲੀ ਜਾਂਦੀ ਹੈ। ਇੰਨੇ ਨੂੰ ਬਾਹਰ ਇੱਕ ਦਰਵਾਜ਼ਾ ਖਟਖਟਾਉਣ ਦੀ ਆਵਾਜ਼ ਆਉਂਦੀ ਹੈ ਤੇ ਸੋਮੇ ਸ਼ੇਖਰ ਸਾਹੂ ਬਾਹਰ ਜਾਂਦਾ ਹੈ ਅਤੇ ਦਰਵਾਜ਼ਾ ਖੋਲ੍ਹਦਾ ਹੈ ਤਾਂ ਸਾਹਮਣੇ ਦੇਖਦਾ ਹੈ ਕਿ ਇੱਕ ਕੋਰੀਅਰ ਵਾਲਾ ਕੋਰੀਅਰ ਲੈ ਕੇ ਖੜਿਆ ਹੁੰਦਾ ਹੈ ਅਤੇ ਕਹਿਣ ਲੱਗਦਾ ਹੈ ਕਿ ਤੁਹਾਡਾ ਕੋਰੀਅਰ ਆਇਆ ਹੈ। ਕੋਰੀਅਰ ਸਕਾਈ ਕਿੰਗ ਕੋਰੀਅਰ ਦੀ ਤਰਫ ਤੋਂ ਆਇਆ ਹੁੰਦਾ ਹੈ ਅਤੇ ਉਸ ਨੂੰ ਭੇਜਣ ਵਾਲੇ ਦਾ ਨਾਮ ਐਸ ਕੇ ਸਿਨਹਾ ਹੁੰਦਾ ਹੈ ਅਤੇ ਇਹ ਕੋਰੀਅਰ ਰਾਏਪੁਰ ਤੋਂ ਆਇਆ ਹੁੰਦਾ ਹੈ, ਜੋ ਕਿ ਉੱਥੋਂ ਉਹਨਾਂ ਦੇ ਸ਼ਹਿਰ ਤੋਂ ਢਾਈ ਸੌ ਕਿਲੋਮੀਟਰ ਦੂਰੀ ਤੇ ਸੀ। ਹੁਣ ਸੋਮੇ ਸ਼ੇਖਰ ਸਾਹੂ ਸੋਚਦਾ ਹੈ ਕਿ ਮੈਂ ਤਾਂ ਕਿਸੇ ਐਸ ਕੇ ਸਿਨਹਾ ਨੂੰ ਜਾਣਦਾ ਨਹੀਂ ਵੀ ਕੌਣ ਹੈ ਐਸ ਕੇ ਸਿਨਹਾ। ਉਹ ਸੋਚਦਾ ਹੈ ਵੀ ਸ਼ਾਇਦ ਕੋਈ ਪਾਪਾ ਦਾ ਜਾਣਕਾਰ ਹੋਵੇਗਾ, ਕੋਈ ਸ਼ਾਇਦ ਵਿਆਹ ਦਾ ਗਿਫਟ ਭੇਜਿਆ ਹੋਵੇਗਾ ਕਿਸੇ ਨੇ ਜਾਂ ਕੁਛ ਵੀ, ਕਿਉਂਕਿ ਅਕਸਰ ਲੋਕ ਕਈ ਵਾਰ ਕੋਰੀਅਰ ਤੇ ਵਿਆਹ ਦੇ ਗਿਫਟ ਭੇਜ ਦਿੰਦੇ ਹਨ, ਆਪ ਨਹੀਂ ਪਹੁੰਚ ਪਾਉਂਦੇ ਜੇ ਜਦੋਂ। ਤੇ ਉਹ ਤੋਂ ਬਾਅਦ ਜਦੋਂ ਘਰੇ ਜਾ ਕੇ ਉਹ ਕੋਰੀਅਰ ਦਾ ਬਾਕਸ ਖੋਲ੍ਹਣ ਲੱਗਦਾ ਹੈ ਤਾਂ ਦਾਦੀ ਵੀ ਆ ਜਾਂਦੀ ਹੈ, ਇਕੱਠੇ ਬੈਠੇ ਉਹ ਖੋਲ੍ਹ ਰਹੇ ਹੁੰਦੇ ਹਨ ਤੇ ਉਧਰੋਂ ਰੀਮਾ ਰਾਣੀ ਵੀ ਰਸੋਈ ਵਿੱਚੋਂ ਬਾਹਰ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਉਹ ਬਾਕਸ ਖੋਲ੍ਹਦਾ ਹੈ ਤਾਂ ਉਸ ਤੋਂ ਉੱਪਰ ਅੰਦਰ ਇੱਕ ਹੋਰ ਬਾਕਸ ਹੁੰਦਾ ਹੈ ਅਤੇ ਉਸ ਤੇ ਲਿਖਿਆ ਹੁੰਦਾ ਹੈ, ਇਹ ਤੁਹਾਡੇ ਵਿਆਹ ਦਾ ਗਿਫਟ ਹੈ। ਤੇ ਉਸ ਬਾਕਸ ਵਿੱਚੋਂ ਇੱਕ ਚਿੱਟਾ ਧਾਗਾ ਬਾਹਰ ਨਿਕਲਿਆ ਹੁੰਦਾ ਹੈ ਅਤੇ ਨਾਲੇ ਇਹ ਵੀ ਲਿਖਿਆ ਹੁੰਦਾ ਹੈ ਕਿ ਜਦੋਂ ਤੁਸੀਂ ਇਸ ਧਾਗੇ ਨੂੰ ਖੋਲ ਓਪਨ ਕਰੋਗੇ, ਖੋਲ੍ਹੋਗੇ ਤਾਂ ਤੁਹਾਡਾ ਗਿਫਟ ਤੁਹਾਨੂੰ ਮੂਹਰੇ ਸਾਹਮਣੇ ਦਿਖਾਈ ਦੇਵੇਗਾ। ਤਾਂ ਸੋਮੇ ਸ਼ੇਖਰ ਸਾਹੂ ਇੱਦਾਂ ਹੀ ਕਰਦਾ ਹੈ, ਉਹ ਧਾਗੇ ਨੂੰ ਖਿੱਚਦਾ ਹੈ ਅਤੇ ਜਦੋਂ ਧਾਗੇ ਨੂੰ ਖਿੱਚਦਾ ਹੈ ਤਾਂ ਉੱਥੇ ਇੰਨੀ ਜ਼ੋਰਦਾਰ ਬਲਾਸਟ ਹੁੰਦਾ ਹੈ ਕਿ ਪੜੋਸੀਆਂ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਹਨ। ਸਾਰੇ ਪੜੋਸੀ ਹੈਰਾਨ ਹੋ ਜਾਂਦੇ ਹਨ ਵੀ ਹਾਂ, ਇੱਦਾਂ ਬਲਾਸਟ ਕਿਆ ਹੋਇਆ ਹੈ, ਕੀ ਹੈ, ਕਿੱਦਾਂ ਨਹੀਂ, ਵੀ ਸ਼ਾਇਦ ਸਿਲੰਡਰ ਫਟਿਆ ਹੋਵੇਗਾ, ਤਰ੍ਹਾਂ ਤਰ੍ਹਾਂ ਦੇ ਲੋਕ ਅੰਦਾਜ਼ੇ ਲਗਾਉਂਦੇ ਹਨ। ਤੇ ਉਸ ਤੋਂ ਬਾਅਦ ਜਦੋਂ ਘਰੇ ਆ ਕੇ ਦੇਖੇ ਹੁੰਦੇ ਨੇ ਤਾਂ ਤਿੰਨੇ ਬੇਹੋਸ਼ੀ ਦੀ ਹਾਲਤ ਵਿੱਚ ਅਲੱਗ-ਅਲੱਗ ਥਾਵਾਂ ਤੇ ਪਏ ਹੁੰਦੇ ਹਨ। ਤੇ ਉਸ ਤੋਂ ਬਾਅਦ ਪੜੋਸੀ ਕੋਈ ਇੱਕ ਪੁਲਿਸ ਨੂੰ ਫੋਨ ਕਰਦਾ ਹੈ, ਕੋਈ ਉਹਨਾਂ ਦੇ ਘਰਦਿਆਂ ਨੂੰ ਫੋਨ ਕਰਦਾ ਹੈ, ਕੋਈ ਐਂਬੂਲੈਂਸ ਨੂੰ ਫੋਨ ਕਰਦਾ ਹੈ ਤੇ ਤਾਂ ਉੱਥੇ ਪੁਲਿਸ ਵੀ ਆ ਜਾਂਦੀ ਹੈ ਤੇ ਐਂਬੂਲੈਂਸ ਵੀ ਪਹੁੰਚ ਜਾਂਦੀ ਹੈ, ਉਹਨਾਂ ਦੇ ਮਾਂ-ਬਾਪ ਵੀ ਪਹੁੰਚ ਜਾਂਦੇ ਹਨ। ਤਿੰਨਾਂ ਨੂੰ ਐਂਬੂਲੈਂਸ ਵਿੱਚ ਪਾ ਕੇ ਬਾਲਾਂਗੀਰ ਹਸਪੀਟਲ ਵਿੱਚ ਲੈ ਜਾਇਆ ਜਾ ਜਾਂਦਾ ਹੈ ਤਾਂ ਰਸਤੇ ਵਿੱਚ ਉਹਨਾਂ ਦੀ ਦਾਦੀ ਦਮ ਤੋੜ ਦਿੰਦੀ ਹੈ ਤੇ ਉੱਥੇ ਉਸ ਤੋਂ ਬਾਅਦ ਹਸਪੀਟਲ ਲੈ ਜਾਇਆ ਜਾਂਦਾ ਹੈ ਤਾਂ ਹਸਪੀਟਲ ਵਿੱਚ ਡਾਕਟਰ ਦਾਦੀ ਨੂੰ ਮ੍ਰਿਤਕ ਐਲਾਨ ਕਰ ਦਿੰਦੇ ਹਨ ਤੇ ਬਾਕੀ ਦੋਨੋਂ ਸੋਮੇ ਸ਼ੇਖਰ ਸਾਹੂ ਤੇ ਰੀਮਾ ਰਾਣੀ ਸਾਹੂ ਦੋਨੇ, ਹਾਂ, ਦੋਨਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੁੰਦੀ ਹੈ। ਉਸ ਤੋਂ ਬਾਅਦ ਕੁਝ ਸਮਾਂ ਬਾਅਦ ਡਾਕਟਰ ਸੋਮੇ ਸ਼ੇਖਰ ਸਾਹੂ ਨੂੰ ਵੀ ਮ੍ਰਿਤਕ ਐਲਾਨ ਕਰ ਦਿੰਦੇ ਹਨ। ਹੁਣ ਬਚਦੀ ਹੈ ਰੀਮਾ ਰਾਣੀ ਸਾਹੂ, ਉਹ ਵੀ ਕਾਫੀ ਗੰਭੀਰ ਹਾਲਤ ਵਿੱਚ ਹੁੰਦੀ ਹੈ ਅਤੇ ਵਿਆਹ ਨੂੰ ਕੁਝ ਹੀ ਸਮਾਂ ਹੋਇਆ ਸੀ ਤੇ ਜਿਸ ਤੋਂ ਬਾਅਦ ਉਹ ਹੁਣ ਵਿਚਾਰੀ ਵਿਧਵਾ ਹੋ ਚੁੱਕੀ ਹੁੰਦੀ ਹੈ ਤੇ ਉਸ ਤੋਂ ਬਾਅਦ ਖੁਸ਼ੀ ਦਾ ਮਾਹੌਲ ਗਮੀ ਵਿੱਚ ਬਦਲ ਜਾਂਦਾ ਹੈ। ਹੁਣ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰਦੀ ਹੈ ਤੇ ਉੱਥੇ ਬੰਬ ਡਿਸਪੋਜ਼ਲ ਟੀਮ ਹੁੰਦੀ ਹੈ, ਉਹ ਵੀ ਆ ਜਾਂਦੀ ਹੈ ਤੇ ਫੋਰੈਂਸਿਕ ਟੀਮ ਵਾਲੇ ਵੀ ਆ ਜਾਂਦੇ ਹਨ। ਤੇ ਹੁਣ ਪੁਲਿਸ ਨੂੰ ਇਹ ਤਾਂ ਪਤਾ ਲੱਗ ਚੁੱਕਿਆ ਹੁੰਦਾ ਹੈ ਕਿ ਇਹ ਬੰਬ ਬਲਾਸਟ ਹੀ ਸੀ, ਕੋਈ ਸਿਲੰਡਰ ਨਾਲ ਇਹ ਧਮਾਕਾ ਨਹੀਂ ਹੋਇਆ ਸੀ। ਤੇ ਉਸ ਤੋਂ ਬਾਅਦ ਫੋਰੈਂਸਿਕ ਟੀਮ ਵਾਲੇ ਉੱਥੋਂ ਸਬੂਤ ਇਕੱਠੇ ਕਰਦੇ ਹਨ, ਬੰਬ ਦੇ ਚਿਥੜੇ ਅਲੱਗ-ਅਲੱਗ ਜਿਹੜੇ ਹੁੰਦੇ ਹਨ ਉਹਨਾਂ ਨੂੰ ਇਕੱਠਾ ਕਰਦੇ ਹਨ। ਤੇ ਉਸ ਤੋਂ ਬਾਅਦ ਪੁਲਿਸ ਨੂੰ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਬੰਬ ਅੰਦਰ ਆਇਆ ਤਾਂ ਆਇਆ ਕਿਵੇਂ, ਕਿਉਂਕਿ ਜਿਹੜੇ ਤਿੰਨ ਲੋਕਾਂ ਨੂੰ ਇਸ ਬਾਰੇ ਪਤਾ ਸੀ ਉਹ ਤਿੰਨੋਂ ਦੇ ਵਿੱਚੋਂ ਦੋ ਤਾਂ ਮ੍ਰਿਤਕ ਹੋ ਚੁੱਕੇ ਸਨ ਤੇ ਸਿਰਫ ਰੀਮਾ ਰਾਣੀ ਸ਼ਾਹੂ ਹੀ ਬਚੀ ਸੀ ਤੇ ਉਹ ਹਲੇ ਬੋਲਣ ਤੇ ਬਿਆਨ ਦੇਣ ਦੇ ਹਾਲਾਤ ਵਿੱਚ ਨਹੀਂ ਸੀ। ਹੁਣ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਨ ਲਈ ਰੀਮਾ ਰਾਣੀ ਸ਼ਾਹੂ ਦਾ ਇੰਤਜ਼ਾਰ ਕਰਦੀ ਹੈ ਵੀ ਕਦੋਂ ਉਹ ਆਪਣੀ ਸਹੀ ਹਾਲਤ ਵਿੱਚ ਆਵੇ ਤੇ ਸਾਨੂੰ ਬਿਆਨ ਦੇਵੇ ਤੇ ਸਾਨੂੰ ਦੱਸੇ ਕਿ ਬੰਬ ਕਿਸ ਤਰ੍ਹਾਂ ਅੰਦਰ ਆਇਆ। ਤਾਂ ਕੁਝ ਸਮਾਂ ਪਾ ਕੇ ਹਫਤਾ ਲੰਘ ਜਾਂਦਾ ਹੈ ਤੇ ਹਫਤੇ ਤੋਂ ਬਾਅਦ ਰੀਨਾ ਰਾਣੀ ਸ਼ਾਹੂ ਬੋਲਣਾ ਸ਼ੁਰੂ ਕਰ ਦਿੰਦੀ ਹੈ ਅਤੇ ਆਪਣੇ ਬਿਆਨ 'ਚ ਦੱਸਦੀ ਹੈ ਕਿ ਕੋਈ ਸਕਾਈ ਕਿੰਗ ਨਾਮ ਦੇ ਕੋਰੀਅਰ ਤੋਂ ਇੱਕ ਕੋਰੀਅਰ ਦਾ ਪਾਰਸਲ ਆਇਆ ਸੀ, ਜਿਸ ਦੇ ਵਿੱਚ ਬੰਬ ਆਇਆ ਸੀ। ਤੇ ਪੁਲਿਸ ਵਾਲੇ ਹੁਣ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੇ ਹਨ। ਉਧਰ ਇਹ ਖਬਰ ਮੀਡੀਆ ਵਿੱਚ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ ਤੇ ਮੀਡੀਆ ਵਾਲੇ ਇਸ ਖਬਰ ਨੂੰ ਬਹੁਤ ਹੀ ਮਤਲਬ ਪੂਰੇ ਦੇਸ਼ ਵਿੱਚ ਫੈਲਾ ਦਿੰਦੇ ਹਨ। ਪਰ ਮੀਡੀਆ ਵਾਲਿਆਂ ਤੋਂ ਇੱਕ ਗਲਤੀ ਹੋ ਜਾਂਦੀ ਹੈ, ਬਾਕੀ ਖਬਰ ਤਾਂ ਸਾਰੀ ਸਹੀ ਚੱਲਦੀ ਹੈ ਤੇ ਇਸ 'ਚ ਇੱਕ ਗਲਤੀ ਇਹ ਹੋ ਜਾਂਦੀ ਹੈ ਕਿ ਜੋ ਭੇਜ ਕੋਰੀਅਰ ਭੇਜਣ ਵਾਲਾ ਹੁੰਦਾ ਹੈ ਉਸ ਦਾ ਨਾਮ ਐਸ ਕੇ ਸਿਨਹਾ ਹੁੰਦਾ ਹੈ, ਪਰ ਮੀਡੀਆ ਵਾਲਿਆਂ ਤੋਂ ਗਲਤੀ ਨਾਲ ਉਸ ਨੂੰ ਆਰ ਕੇ ਸ਼ਰਮਾ ਲਿਖ ਦਿੱਤਾ ਜਾਂਦਾ ਹੈ। ਹੁਣ ਪੂਰੇ ਮੀਡੀਆ ਵਿੱਚ ਆਰ ਕੇ ਸ਼ਰਮਾ ਦਾ ਨਾਮ ਹੀ ਚੱਲ ਰਿਹਾ ਸੀ ਜਾਂ ਨਾ ਕਿ ਐਸ ਕੇ ਸਿਨਹਾ ਦਾ ਨਾਮ ਸੀ। ਤੇ ਇਹ ਸਭ ਤੋਂ ਬੜੀ ਗਲਤੀ ਮੀਡੀਆ ਵਾਲੇ ਤੋਂ ਹੋ ਜਾਂਦੀ ਹੈ। ਤੇ ਅੱਗੇ ਜਾ ਕੇ ਇਹੀ ਗਲਤੀ ਕਿਸ ਤਰ੍ਹਾਂ ਜਿਹੜੇ ਅਪਰਾਧੀ ਹਨ ਉਹਨਾਂ ਨੂੰ ਪਕੜਨ ਵਿੱਚ ਕਾਮਯਾਬ ਸਿੱਧ ਹੁੰਦੀ ਹੈ, ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਪਰ ਪੁਲਿਸ ਨੂੰ ਹੁਣ ਇਹ ਪਤਾ ਚੱਲਦਾ ਹੈ ਕਿ ਕੋਰੀਅਰ ਪੰਦਰਾਂ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਬੁੱਕ ਕਰਵਾਇਆ ਗਿਆ ਸੀ ਅਤੇ ਕੋਰੀਅਰ ਨੂੰ ਭੇਜਣ ਵਾਲੇ ਨੇ ਜਿਹੜਾ ਐਡਰੈਸ ਕੋਰੀਅਰ ਵਾਲਿਆਂ ਨੂੰ ਦਿੱਤਾ ਸੀ, ਤਾਂ ਪੁਲਿਸ ਉੱਥੇ ਜਾ ਕੇ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਉਹ ਤਾਂ ਫਰਜ਼ੀ ਐਡਰੈਸ ਸੀ। ਹੁਣ ਪੁਲਿਸ ਵਾਲੇ ਇੱਕ ਵਾਰ ਫਿਰ ਰਾਏਪੁਰ ਸਕਾਈ ਕਿੰਗ ਕੋਰੀਅਰ ਵਾਲਿਆਂ ਦੇ ਦਫ਼ਤਰ ਪਹੁੰਚਦੇ ਹਨ ਅਤੇ ਉੱਥੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਨ ਲਈ ਜਾ ਕੇ ਦੇਖਦੇ ਹਨ ਤੇ ਉੱਥੇ ਤਾਂ ਸੀਸੀਟੀਵੀ ਕੈਮਰੇ ਹੀ ਹਨ ਨਹੀਂ ਹਨ। ਆਸ ਪੜੋਸ ਤੇ ਜਾ ਕੇ ਦੇਖਦੇ ਹਨ, ਉੱਥੇ ਵੀ ਕੋਈ ਸੀਸੀਟੀਵੀ ਕੈਮਰਾ ਨਹੀਂ ਹੁੰਦਾ ਹੈ ਤੇ ਪੁਲਿਸ ਵਾਲਿਆਂ ਦੇ ਹੱਥ ਫਿਰ ਵੀ ਕੁਝ ਨਹੀਂ ਲੱਗਦਾ। ਫਿਰ ਪੁਲਿਸ ਵਾਲਿਆਂ ਨੂੰ ਇੱਕ ਹੋਰ ਉਮੀਦ ਜਾਗਦੀ ਹੈ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉੱਥੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਕਾਲਾ ਹਾਂਡੀ ਜ਼ਿਲ੍ਹੇ ਵਿੱਚ ਇਸ ਕੋਰੀਅਰ ਨੂੰ ਕਿਸੇ ਪ੍ਰਾਈਵੇਟ ਕੰਪਿਊਟਰ ਦੁਆਰਾ ਦੋ ਵਾਰ ਟਰੈਕ ਕਰਕੇ ਦੇਖਿਆ ਗਿਆ ਹੈ। ਤਾਂ ਪੁਲਿਸ ਵਾਲੇ ਇਹ ਸੋਚਦੇ ਹਨ ਕਿ ਇਹ ਕੰਮ ਕਾਤਲ ਦਾ ਹੀ ਹੋਵੇਗਾ ਸ਼ਾਇਦ। ਤਾਂ ਉਹ ਪੁਲਿਸ ਵਾਲੇ ਕੰਪਿਊਟਰ ਦੀ ਇਨਕੁਆਇਰੀ ਕਰਕੇ, ਟਰੈਕ ਕਰਕੇ ਉਸ ਨੂੰ ਉੱਥੇ ਤੱਕ ਪਹੁੰਚਦੇ ਹਨ। ਤਾਂ ਉੱਥੇ ਜਾ ਕੇ ਜਦੋਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਇਹ ਟਰੈਕ ਤਾਂ ਕੋਰੀਅਰ ਕੰਪਨੀ ਦੇ ਕਿਸੇ ਕਰਮਚਾਰੀ ਨੇ ਹੀ ਕੀਤਾ ਸੀ, ਤਾਂ ਪੁਲਿਸ ਵਾਲਿਆਂ ਦੇ ਹੱਥ ਫੇਰ ਖਾਲੀ ਦੇ ਖਾਲੀ ਰਹਿ ਜਾਂਦੇ ਹਨ। ਇਸ ਤੋਂ ਬਾਅਦ ਪੁਲਿਸ ਹੋਰ ਲੋਕਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਸ਼ਾਹੂ ਪਰਿਵਾਰ ਤੋਂ ਵੀ ਪੁੱਛਗਿੱਛ ਕਰਦੀ ਹੈ, ਜਿਸ ਵਿੱਚ ਉਹਨਾਂ ਨੂੰ ਇੱਕ ਛੋਟਾ ਜਿਹਾ ਕਲੂ ਹੋਰ ਮਿਲਦਾ ਹੈ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਵਿਆਹ ਤੋਂ ਪਹਿਲਾਂ ਸੋਮੇ ਸ਼ੇਖਰ ਸ਼ਾਹੂ ਨੂੰ ਇੱਕ ਫੋਨ ਕਾਲ ਆਉਂਦੀ ਹੈ, ਜਿਸ ਵਿੱਚ ਉਸ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਜੇ ਤੂੰ ਰੀਨਾ ਰਾਣੀ ਨਾਲ ਵਿਆਹ ਕਰਵਾਇਆ ਤਾਂ ਤੈਨੂੰ ਅਸੀਂ ਜਾਨ ਤੋਂ ਮਾਰ ਦਿਆਂਗੇ। ਇੱਕ ਲੜਕੇ ਦਾ ਫੋਨ ਸੀ। ਤੇ ਉਸ ਤੋਂ ਬਾਅਦ ਜੋ ਸੋਮੇ ਸ਼ੇਖਰ ਸ਼ਾਹੂ ਹੁੰਦਾ ਹੈ, ਉਹ ਆਪਣੀ ਪਤਨੀ ਨੂੰ ਇਸ ਬਾਰੇ ਪੁੱਛਦਾ ਹੈ ਕਿ ਇਸ ਤਰ੍ਹਾਂ ਮੈਨੂੰ ਫੋਨ ਕਾਲ ਆਈ ਸੀ ਕਿ ਤੂੰ ਇਸ ਬਾਰੇ ਜਾਣਦੀ ਹੈ, ਤਾਂ ਉਸ ਦੀ ਪਤਨੀ ਸਾਫ਼ ਇਨਕਾਰ ਕਰ ਦਿੰਦੀ ਹੈ ਕਿ ਮੈਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ, ਤੇ ਦੁਬਾਰੇ ਕਾਲ ਵੀ ਨਹੀਂ ਆਉਂਦੀ। ਚਲੋ, ਉਹ ਉਸ ਗੱਲ ਨੂੰ ਭੁੱਲ ਵੀ ਜਾਂਦੇ ਹਨ। ਹੁਣ ਪੁਲਿਸ ਉਸ ਨੰਬਰ ਨੂੰ ਟਰੈਕ ਕਰਦੀ ਹੈ ਤੇ ਟਰੈਕ ਕਰਕੇ ਉਸ ਲੜਕੇ ਤੱਕ ਪਹੁੰਚ ਜਾਂਦੀ ਹੈ ਤੇ ਉਸ ਲੜਕੇ ਨੂੰ ਅਰੈਸਟ ਵੀ ਕਰ ਲੈਂਦੀ ਹੈ ਤੇ ਉਸ ਲੜਕੇ ਤੋਂ ਪੁੱਛਗਿੱਛ ਕਰਦੀ ਹੈ, ਤਾਂ ਉਹ ਲੜਕਾ ਮੰਨ ਜਾਂਦਾ ਹੈ ਕਿ ਹਾਂ, ਇਹ ਫੋਨ ਮੈਂ ਹੀ ਕੀਤਾ ਸੀ, ਕਿਉਂਕਿ ਮੈਂ ਰੀਨਾ ਰਾਣੀ ਨੂੰ ਇੱਕ ਤਰਫਾ ਪਿਆਰ ਕਰਦਾ ਸੀ, ਉਹ ਮੈਨੂੰ ਪਿਆਰ ਨਹੀਂ ਕਰਦੀ ਸੀ। ਇਸ ਕਰਕੇ ਮੈਂ ਉਸਦੇ ਹੋਣ ਵਾਲੇ ਘਰ ਵਾਲੇ ਨੂੰ ਫੋਨ ਕਰਕੇ ਕਿਹਾ ਸੀ ਕਿ ਤੂੰ ਅਗਰ ਇਹਦੇ ਨਾਲ ਵਿਆਹ ਕਰਾਇਆ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ। ਜਦੋਂ ਪੁਲਿਸ ਵਾਲੇ ਉਸ ਨੂੰ ਬੰਬ ਬਾਰੇ ਪੁੱਛਦੇ ਹਨ ਤਾਂ ਉਹ ਇਸ ਗੱਲ ਤੋਂ ਮਨਾ ਕਰ ਦਿੰਦਾ ਹੈ ਕਿ ਇਹ ਕੰਮ ਮੈਂ ਨਹੀਂ ਕੀਤਾ। ਤਾਂ ਪੁਲਿਸ ਵਾਲੇ ਉਸ ਤੋਂ ਹੋਰ ਸਖਤੀ ਨਾਲ ਪੁੱਛਗਿੱਛ ਕਰਦੇ ਹਨ, ਤਾਂ ਵੀ ਉਹ ਇਸ ਗੱਲ ਨੂੰ ਕਬੂਲਦਾ ਨਹੀਂ ਕਿ ਇਹ ਬੰਬ ਵਾਲਾ ਕਾਂਡ ਮੈਂ ਹੀ ਕੀਤਾ ਹੈ। ਤਾਂ ਪੁਲਿਸ ਹੁਣ ਉਸ ਦਾ ਕੋਰਟ ਤੋਂ ਆਰਡਰ ਲੈ ਕੇ ਲਾਈ ਡਿਟੈਕਟਰ ਟੈਸਟ ਕਰਵਾਉਂਦੀ ਹੈ ਤੇ ਜਦੋਂ ਉਸ ਦਾ ਲਾਈ ਡਿਟੈਕਟਰ ਟੈਸਟ ਹੁੰਦਾ ਹੈ ਤਾਂ ਉਸ ਵਿੱਚ ਟੈਸਟ ਵਿੱਚ ਇਹ ਆਉਂਦਾ।